ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ star AG news channel. Gurdwara ਜਨਮ ਅਸਥਾਨ ਮੀਰੀ ਪੀਰੀ ਦੇ ਮਾਲਕ ਗੁਰੂ ਹਰਿਗੋਬਿੰਦ ਸਾਹਿਬ ਜੀ, ਪਿੰਡ ਗੁਰੂ ਕੀ ਵਡਾਲੀ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਪੰਜਾਹ ਸਾਲ ਤੋਂ ਬਜ਼ੁਰਗਾਂ ਵੱਲੋਂ ਚਲਾਈ ਗਈ ਗੁਰੂ ਕੇ ਲੰਗਰਾਂ ਦੀ ਸੇਵਾ ਹੁਣ ਨੌਜਵਾਨਾਂ ਨੇ ਗੁਰੂ ਕੀ ਵਡਾਲੀ ਅੱਜ ਪਾਵਨ ਪਵਿੱਤਰ ਪੋਹ ਮਹੀਨੇ ਦੀ ਸੰਗਰਾਂਦ ਤੇ ਚਾਹ ਪਕੌੜਿਆਂ ਦੇ ਲੰਗਰਾਂ ਦੀ ਸੇਵਾ ਕੀਤੀ ਅਤੇ ਨੌਜਵਾਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਵੀਹ ਤਰੀਕ ਤੋਂ ਅਠਾਈ ਤਰੀਕ ਤੱਕ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਸ੍ਰੀ ਜਪੁਜੀ ਸਾਹਿਬ ਜੀ ਦੇ ਪਾਠ ਕਰਨ ਵਾਸਤੇ ਸਮੂਹ ਸੰਗਤ ਨੂੰ ਬੇਨਤੀ ਕੀਤੀ ਅਤੇ ਨੌਜਵਾਨਾਂ ਨੂੰ ਵੀ ਸਹੀ ਰਸਤੇ ਤੇ ਚੱਲਣ ਸੇਵਾ ਕਰਨ ਦੀ ਗੱਲ ਕੀਤੀ ਗਈ ਅਤੇ ਇਸ ਮੌਕੇ ਤੇ ਗੌਰਵਜੀਤ ਸਿੰਘ ਰੰਧਾਵਾ, ਪ੍ਰਗਟ ਸਿੰਘ ਰੰਧਾਵਾ, ਵਿਕਰਮ ਸਿੰਘ, ਸਤਨਾਮ ਸਿੰਘ, ਕਸਮੀਰ ਸਿੰਘ, ਹਰਭਜਨ ਸਿੰਘ ਰੰਧਾਵਾ, ਜਸਵਿੰਦਰ ਸਿੰਘ ਟੈਨੀ, ਜੋਗਿੰਦਰ ਸਿੰਘ ਅਤੇ ਵਿਕਰਮ ਸਿੰਘ ਆਦਿ ਹਾਜ਼ਰ।
ਪੰਜਾਹ ਸਾਲ ਹੋ ਗਏ ਸੇਵਾ ਚੱਲਦੀ ਨੂੰ। ਫਿਰ ਅਸੀਂ ਉਸ ਤੋਂ ਬਾਅਦ ਇਹ ਲੰਗਰ ਦੀ ਸੇਵਾ ਕੀਤੀ ਆ, ਹੈਂ, ਰੰਧਾਵਾ ਪੱਤੀ ਤੇ ਪਰਜਾਪਤ ਪੱਤੀ, ਤੇ ਇਹਨਾਂ ਦੇ ਸੰਯੋਗ ਦੇ, ਵੱਡਿਆਂ ਦੇ ਸੰਯੋਗ ਦੇ ਨਾਲ ਇੱਥੇ ਲੰਗਰ ਚੱਲਦਾ ਇੰਨੇ ਚਿਰ ਦਾ ਪੁਰਾਣਾ।
ਬਾਬਾ ਜੀ, ਆਪਣਾ ਨਾਮ ਜ਼ਰੂਰ ਦੱਸੋ ਜੀ।
ਕਸ਼ਮੀਰ ਸਿੰਘ।
ਤੇ ਤੁਹਾਡੀ ਸਭਾ ਜਿਹੜੀ ਆ?
ਸਭਾ ਦਾ ਨਾਮ ਸ੍ਰੀ ਗੁਰੂ ਹਰਗੋਬਿੰਦ ਸੁਧਾਰ ਸਭਾ।
ਕਿੰਨਾ ਕੁ ਸਮਾਂ ਤੁਹਾਨੂੰ ਜਾਣੀ ਕਿ ਇਹ ਜਿਹੜੇ ਤੁਹਾਡੇ ਸੰਗੀ ਸਾਥੀ ਸੀ ਉਸ ਟਾਈਮ ਤੁਹਾਡੇ ਨਾਲ ਸੇਵਾ ਕਰਦੇ, ਉਹਨਾਂ ਬਾਰੇ ਜ਼ਰੂਰ ਦੱਸੋ।
ਉਹਨਾਂ ਬਾਰੇ ਨਿਰਮਲ ਸਿੰਘ ਪ੍ਰੋਫੈਸਰ ਸੀ ਤੇ ਜਵਾਹਰ ਸਿੰਘ ਜੀ ਤੇ ਹਰਭਜਨ ਸਿੰਘ ਜੀ, ਦਰਸ਼ਨ ਸਿੰਘ ਜੀ, ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਸੇਵਾ ਚੱਲਦੀ ਰਹੀ ਹੈ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਪਿਆਰ ਸਾਧ ਸੰਗਤ ਜੀ ਵਿੱਚ ਇਹ ਸੇਵਾ ਨਾਲ ਲੰਗਰ ਚੱਲ ਰਿਹਾ ਆ, ਚੰਗਾ ਚੱਲਦਾ ਵੀ ਰਹੂਗਾ। ਇਹ ਸਾਰੇ ਸੰਯੋਗ ਦੇ ਨਾਲ ਜੋ ਆਪਾਂ ਉਗਰਾਹੀ ਸਾਰੇ ਥਾਂ ਤੋਂ ਕਰਕੇ ਅਸੀਂ ਲੰਗਰ ਲਾਈਦਾ ਆ, ਇਹੋ ਉਗਰਾਹੀ ਦੇ ਕਰਕੇ ਆਪਾਂ ਲੰਗਰ ਸਜਾ ਸਾਰਾ ਚਲਾਈਦਾ ਆ। ਮਹਾਰਾਜ ਬਰਕਤਾਂ ਪਾਵੇ, ਹਰ ਇੱਕ ਕਮਾਈ ਦੇ ਵਿੱਚ ਬਰਕਤ ਪਾਵੇ ਤੇ ਨਾਲ ਇਸੇ ਤਰ੍ਹਾਂ ਚੱਲਦਾ ਰਹੇ, ਸਾਰੀ ਸੰਗਤ ਦੇ ਨਾਲ ਲੰਗਰ ਇਸੇ ਤਰ੍ਹਾਂ ਚੱਲਦਾ ਰਹੇ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਮਹਾਰਾਜ ਕਿਰਪਾ ਸਾਰੇ ਮਿਹਰ ਭਰੇ ਹੱਥ ਰੱਖੇ, ਮਹਾਰਾਜ ਚੜ੍ਹਦੀ ਕਲਾ ਰੱਖੇ। ਬਾਬਾ ਬੁੱਢਾ ਸਾਹਿਬ ਜੀ ਦੇ ਹਰ ਸੰਗਰਾਂਦ ਤੇ ਸੰਗਰਾਂਦ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਦੇ ਹਰ ਲੰਗਰ ਲੱਗਦਾ ਹੀ ਲੱਗਦਾ ਜੀ।
ਜਿਸ ਤਰ੍ਹਾਂ ਕਿ ਸ਼ਹੀਦੀ ਦਿਹਾੜੇ ਆ ਰਹੇ ਆ, ਉਸ ਸੰਬੰਧ ਵਿੱਚ ਕੋਈ ਪ੍ਰੋਗਰਾਮ ਤੁਹਾਡੇ ਵੱਲੋਂ ਕੀਤਾ ਜਾ
ਉਹ ਤਾਂ ਆਪਾਂ ਹਰ ਮਹੀਨੇ ਦੇ ਬਾਅਦ ਲੰਗਰ ਲਾਈਦਾ ਲਾਈਦਾ ਸ਼ਹੀਦੀ ਦਿਹਾੜਿਆਂ ਵਿੱਚ ਵੀ ਲਾ ਲੂ ਲਈਦਾ ਜੀ। ਅਸੀਂ ਆਪਾਂ ਸੇਵਾਦਾਰ ਜਦੋਂ ਆਪਣੇ ਇਕੱਠੇ ਹੋ ਜਾਣ ਤੇ ਆਪਾਂ ਲੰਗਰ ਚਲਾ ਲਈਦਾ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਹ ਲੰਗਰ ਪਹਿਲਾਂ ਇਹ ਤੋਂ ਆਪਾਂ ਸੇਵਾ ਕਰ ਰਹੇ ਸੀ ਸਫਾਈ ਦੀ। ਉਸ ਤੋਂ ਬਾਅਦ ਇਹਨਾਂ ਦੇ ਵੱਡੇ ਜਿਹੜੇ ਸਾਡੇ ਸਤਿਕਾਰਯੋਗ ਨੇ ਰੰਧਾਵਾ ਪੱਤੀ ਵਾਲੇ, ਉਹਨਾਂ ਦੇ ਕਾਰਨ ਪਹਿਲੇ ਲੰਗਰ ਚੱਲਦਾ ਸੀ ਦਾਲ ਫੁਲਕੇ ਦਾ, ਫਿਰ ਖੀਰ ਦਾ। ਹੁਣ ਉਹਨਾਂ ਦੇ ਸਹਿਯੋਗ ਨਾਲ ਚਾਹ ਪਕੌੜਿਆਂ ਦੀ ਸੇਵਾ ਹਰ ਮਹੀਨੇ ਸੰਗਰਾਂਦ ਵਾਲੇ ਦਿਨ ਕੀਤੀ ਜਾਂਦੀ ਆ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸੇਵਾ ਚੱਲ ਰਹੀ ਹੈ, ਪਿਛਲੇ ਪੰਜਾਹ ਸੱਠ ਸਾਲ ਤੋਂ ਕਰੀਬ ਚੱਲ ਰਹੀ ਹੈ। ਇਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਸਰਦਾਰ ਦਰਸ਼ਨ ਸਿੰਘ ਜੀ ਰੰਧਾਵਾ ਦਾ, ਸਰਦਾਰ ਹਰਭਜਨ ਸਿੰਘ ਜੀ ਰੰਧਾਵਾ ਦਾ, ਹੋਰ ਵੀ ਜਿਨ੍ਹਾਂ ਦੇ ਮਤਲਬ ਆ ਸਾਡੇ ਵੱਡੇ ਖਲੋਤੇ ਨੇ ਅਤੇ ਇਹਨਾਂ ਦਾ ਵੀ ਬਹੁਤ ਸਹਿਯੋਗ ਆ ਅਤੇ ਮਹਾਰਾਜ ਦੀ ਕਿਰਪਾ ਨਾਲ ਅਗਾਂਹ ਵੀ ਵੱਧ ਚੜ੍ਹ ਕੇ ਸੇਵਾ ਚੱਲਦੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਤੁਸੀਂ ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ, ਜਿਸ ਤਰ੍ਹਾਂ ਕਿ ਤੁਸੀਂ ਇੱਕ ਨੌਜਵਾਨ ਹੋ, ਇਹ ਜਿਹੜੇ ਲੰਗਰ ਜਿਹੜੇ ਚਾਲੂ ਕੀਤੇ ਆ?
ਨੌਜਵਾਨ ਪੀੜ੍ਹੀ ਨੂੰ ਇਹੋ ਹੀ ਮਤਲਬ ਕਹਿਣਾ ਚਾਹੀਦਾ, ਨਸ਼ਿਆਂ ਤੋਂ ਦੂਰ ਰਹੋ ਅਤੇ ਮਤਲਬ ਸੇਵਾ ਕਰੋ, ਮਹਾਰਾਜ ਦਾ ਨਾਮ ਜਪੋ ਅਤੇ ਗੁਰੂ ਘਰ ਦੀ ਸੇਵਾ ਕਰੋ ਭਾਈ।